ਵਿਕਸਿਤ ਭਾਰਤ ਸੰਕਲਪ ਯਾਤਰਾ ਵਿਆਨ ਮੁਹਾਲੀ ਸ਼ਹਿਰ ਦੇ ਫੇਸ 4 ਦੇ ਬਾਜ਼ਾਰ ਵਿੱਚ ਪੁੱਜੀ ਕੋਲਾ ਤੇ ਖਾਨ ਮੰਤਰਾਲੇ ਚ ਜੁਆਇੰਟ ਸਕੱਤਰ ਅਤੇ ਮਾਲੀ ਸਲਾਹਕਾਰ ਨਿਰੂਪਮਾ ਕੋਟਰੂ ਨੇ ਇਸ ਯਾਤਰਾ ਦੌਰਾਨ ਲਗਾਏ ਗਏ ਵੱਖ-ਵੱਖ ਸਟਾਲਾਂ ਦਾ ਦੌਰਾ ਕੀਤਾ ਇਸ ਦੌਰਾਨ ਉਹਨਾਂ ਨੇ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਬਾਰੇ ਹਾਜ਼ਰ ਲੋਕਾਂ ਨਾਲ ਜਾਣਕਾਰੀ ਸਾਂਝੀ ਕੀਤੀ ਨਿਰੂਪਮਾ ਕੋਟਰੂ ਵਿਕਸਿਤ ਭਾਰਤ ਸੰਕਲਪ ਯਾਤਰਾ ਲਈ ਜ਼ਿਲ੍ਹਾ ਮੁਹਾਲੀ ਅਤੇ ਪਟਿਆਲਾ ਦੇ ਇੰਚਾਰਜ ਨੇ ਜਾਗਰਤਾ ਵੈਨ ਵੱਲੋਂ LCD ਸਕਰੀਨ ਦੀ ਮਦਦ ਨਾਲ ਕੇਂਦਰੀ ਯੋਜਨਾਵਾਂ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਵੱਖ-ਵੱਖ ਵਿਭਾਗਾਂ ਵੱਲੋਂ ਲਗਾਏ ਗਏ ਸਟਾਲਾਂ ਦੌਰਾਨ ਹਾਜ਼ਰ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਇਸ ਦੌਰਾਨ ਲਾਪਾਤਰੀਆਂ ਦੇ ਆਯੁਸ਼ਮਾਨ ਕਾਰਡ ਵੀ ਬਣਾਏ ਗਏ ਪੀਜੀਆਈ ਚੰਡੀਗੜ੍ਹ ਤੋਂ आई मेडिकल टीम ने ਲੋੜਵੰਦਾਂ ਦੀ ਜਾਂਚ ਕੀਤੀ ਅਤੇ ਮੁਫਤ ਸਲਾਹ ਤੇ ਦਵਾਈਆਂ ਵੀ ਵੰਡ ਕੀਤੀਆਂ ਮੁੱਖ ਮਹਿਮਾਨ ਨਿਰੂਪਾ ਕੋਟਰੂ ਨੇ ਆਪ ਮੌਕੇ ਤੇ ਬੀਪੀ ਦੀ ਜਾਂਚ ਕਰਵਾਈ ਇਸ ਮੌਕੇ ਹਾਜ਼ਰ ਲੋਕਾਂ ਦੇ 슈ਗਰ ਬੀਪੀ ਅਤੇ ਹੋਰ ਬਿਮਾਰੀਆਂ ਨਾਲ ਸੰਬੰਧਿਤ ਟੈਸਟ ਵੀ ਕੀਤੇ ਗਏ ਮਗਰੋਂ ਕੇਂਦਰੀ ਜੁਆਇੰਟ ਸਕੱਤਰ ਨਿਰੂਪਾ ਕੋਟਰੂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਿਕਸਤ ਭਾਰਤ ਸੰਕਲਪ ਯਾਤਰਾ ਸ਼ੁਰੂ ਕਰਕੇ ਸਮਾਜ ਲਈ ਬਹੁਤ ਹੀ ਛਲਾਗਾ ਯੋ ਸੇਵਾ ਕੀਤੀ ਹੈ ਉਹਨਾਂ ਕਹਿੰਿਆ ਕਿ ਇਹ ਯਾਤਰਾ ਲੋੜਵੰਦਾ ਅਤੇ ਯੋਗ ਪਾਤਰੀਆਂ ਲਈ ਇੱਕ ਵਰਦਾਨ ਹੈ ਕਿਉਂਕਿ ਕਿਸੇ ਕਾਰਨ ਜਿਹੜੇ ਲੋਕ ਕੇਂਦਰੀ ਯੋਜਨਾਵਾਂ ਦਾ ਲਾਭ ਲੈਣ ਤੋਂ ਵਾਂਝੇ ਰਹਿ ਗਏ ਸਨ ਉਹਨਾਂ ਤੱਕ ਪਹੁੰਚ ਯਕੀਨੀ ਬਣਾ ਕੇ ਕੇਂਦਰੀ ਯੋਜਨਾਵਾਂ ਦੇ ਘੇਰੇ 'ਚ ਉਹਨਾਂ ਨੂੰ ਸ਼ਾਮਲ ਕੀਤਾ ਜਾ ਰਿਹਾ ਹੈ भारत संकल्प यात्रा का उद्देश्य ये था हमारे प्रधानमंत्री जी की सोच थी कि हर स्कीम हर घर तक हर आखिरी इंसान तक पहुँचे और इसमें मुझे लगता है हम काफ़ी हद तक कामयाब हो चुके हैं आर्म मोहाली में खड़े हैं फेज सिक्स में और कल हमारी बहुत अच्छी शुरुआत हो गई पेज फेज़ चार और पाँच में हम कवर कर रहे हैं ਮੇਰੀ ਕਹਾਣੀ ਮੇਰੀ ਜ਼ੁਬਾਨੀ ਸਿਰਲੇਖ ਹੈ ਸਵੈਨਿਧੀ ਦੇ ਲਾਪਾਤਰੀ ਮੁਹੰਮਦ ਕੁਰੈਸ਼ ਆਲਮ ਨੇ ਬਿਨਾ ਕਿਸੇ ਗਰੰਟੀ ਤੋਂ 10000 ਦਾ ਕਰਜ਼ਾ ਮਿਲਣ ਲਈ ਮੋਦੀ ਸਰਕਾਰ ਦਾ ਧੰਨਵਾਦ ਕੀਤਾ ਉਹਨਾਂ ਦੱਸਿਆ ਕਿ ਉਹ ਖਾਣ ਪੀਣ ਦੀ ਰੇੜੀ ਲਗਾਉਂਦਾ ਹੈ ਅਤੇ ਹੁਣ ਉਹ ਪਿਛਲਾ ਕਰਜ਼ਾ ਮੋੜ ਕੇ 20000 ਰੁਪਏ ਦਾ ਕਰਜ਼ਾ ਲੈਣ ਦੇ ਯੋਗ ਹੈ ਸਵੈਨਿਧੀ ਯੋਜਨਾ ਜੋ ਹੈ ਕਿ ਉਸ ਉਸਕੇ ਤਾਂ 10000 ਰੁਪਏ ਹਮੇ ਲੋਨ ਮਿਲਾ ਥਾ ਜਿਸ ਸੇ ਹਮ ਆਪਣੇ ਰੋਜ਼ਗਾਰ ਕੋ ਆਗੇ ਵਧਾਇਆ ਇਹ ਜੋ ਹੈ ਕਿ ਬਹੁਤ ਅੱਛਾ ਜੋ ਹੈ ਕਿ ਉਹਨਾਂ ਨੇ ਹਾਂ ਯਾਰ ਇਹ ਯੋਜਨਾ ਜੋ ਪ੍ਰਧਾਨ ਮੰਤਰੀ ਜੀ ਨੇ ਚਲਾਈ ਆਮ ਗਰੀਬੋਆਂ ਕੇ ਲਿਏ ਬਹੁਤ ਹੀ ਅੱਛੀ ਚੀਜ਼ ਹੈ ਇਹ ਮੋਹਾਲੀ ਦੀ ਰਾਜਰਾਣੀ ਅਤੇ ਰਮਨ ਕੁਮਾਰ ਨੇ ਆਯੂਸ਼ਮਾਨ ਬੀਮਾ ਕਾਰਡ ਤਹਿਤ ਮਿਲੇ ਲਾਭ ਲਈ ਮੋਦੀ ਸਰਕਾਰ ਦਾ ਧੰਨਵਾਦ ਕੀਤਾ ਇਸ ਵਾਰ ਕਾਰਡ ਬਣਿਆ ਹੋਇਆ ਜੀ 5 ਲੱਖ ਦਾ ਤੇ ਬਾਈਦੇਵੇ ਮੇਰੇ ਕੋਲ ਪੈਸੇ ਨਹੀਂ ਆ ਤਾਂ ਮੇਰਾ ਮੁਫਤ ਇਲਾਜ ਹੋ ਸਕਦਾ ਵਾ ਮੇਰਾ ਮੋਦੀ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਉਪਰ ਆਲਾ ਕੀਤਾ ਹੋਇਆ ਹੈ ਮੋਦੀ ਜੀ ਨੇ ਥੈਂਕ ਯੂ ਮੋਦੀ ਜੀ ਸਟੇਟ ਗਵਰਨਮੈਂਟ ਦਾ ਮੈਂ ਬਹੁਤ ਧੰਨਵਾਦ ਕਰਨਾ ਅਜਿਹਾ ਕਾਰਡ ਬਣ ਗਿਆ ਹੈ ਇਹ ਮੇਰਾ ਬਣ ਗਿਆ ਹੈ ਜੋ ਵੀ ਸਰਕਾਰੀ ਕਾਰਡ ਦਾ ਫਾਇਦਾ ਹੋ ਸਕਦਾ ਸਾਰੇ ਫਾਇਦੇ ਮਿਲੂਗਾ 5 ਲੱਖ ਤੱਕ ਦਾ ਸੇਫਟੀ ਬੀਮਾ ਮਿਲਗਾ ਸਰਕਾਰ ਨੂੰ ਮੈਂ ਬਹੁਤ-ਬਹੁਤ ਧੰਨਵਾਦ ਕਰਨਾ ਮੋਦੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ